Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ ਪ- ਮਾਂਗਟ ਪਿੰਡ ਵਿਖੇ, ਜਿੱਥੇ ਕਿ ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਬੜੀ ਹੀ ਧੂਮਧਾਮ, ਬੜੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਜਿੱਥੇ ਕਿ ਲੰਗਰ ਵੀ ਅਤੂਟ ਵਰਤਾਇਆ ਜਾ ਰਿਹਾ ਹੈ। ਆਓ ਜਾਣਦੇ ਹਾਂ ਇਸ ਮੰਚ ਦੇ ਪ੍ਰਧਾਨ ਤੋਂ ਕਿ ਇਹਨਾਂ ਨੇ ਇਹ ਉਪਰਾਲਾ ਕਿਵੇਂ ਤੇ ਕਿੱਦਾਂ ਕੀਤਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਦੇਸ਼ ਦੁਨੀਆ ਦੇ ਚੈਨਲ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਜੋ ਸਾਡੇ ਬਾਬਾ ਸਾਹਿਬ ਦੇ ਜਨਮ ਦਿਨ ਮਨਾਉਣ ਦੇ ਸੰਬੰਧ ਵਿੱਚ ਸਾਡੇ ਤੱਕ ਪਹੁੰਚੇ। ਕਾਫੀ ਲੰਬੀ ਦੂਰੀ ਤੇ ਪਿੰਡ ਆ, ਫਿਰ ਵੀ ਤੁਸੀਂ ਐਡੀ ਦੂਰੋਂ ਆਏ। ਮੈਂ ਇਸ ਗੱਲ ਦਾ ਤੁਹਾਡੇ ਨਾਲ ਬਹੁਤ ਤਨੋਂ ਮਨੋਂ ਤਨੋਂ ਇਸ ਚੀਜ਼ ਦਾ ਤੁਹਾਡੀ ਇੱਜ਼ਤ ਕਰਦਾ, ਸਨਮਾਨ ਕਰਦਾ ਦੇਸ਼ ਦੁਨੀਆ ਚੈਨਲ ਦਾ, ਔਰ ਨਾਲ ਹੀ ਸਾਡੇ ਸਰਪੰਚ ਸਾਹਿਬ, ਮੈਂਬਰ ਸਾਹਿਬ ਔਰ doctor B R Ambedkar youth club ਪਿੰਡ ਮਾਂਗਟ ਵੱਲੋਂ ਔਰ ਸਾਧ ਸੰਗਤ ਪਿੰਡ ਮਾਂਗਟਾਂ ਦੀ ਸਾਰੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜੋ ਬਾਬਾ ਸਾਹਿਬ ਦਾ ਇਹ ਜਨਮ ਦਿਨ ਮਨਾ ਰਿਹਾ। ਜਨਮ ਦਿਨ ਮਨਾਉਣ ਦਾ ਸਾਡਾ ਮਕਸਦ ਸਾਡੇ ਜਿਹੜੀ ਨਵੀਂ ਸਾਡੇ ਸਮਾਜ ਦੇ ਬੱਚੇ ਆ, ਉਹਨਾਂ ਨੂੰ ਐਜੂਕੇਸ਼ਨ ਔਰ ਵਧੀਆ ਤਰੀਕੇ ਦਾ ਜੀਵਨ ਬਤੀਤ ਕਰਨਾ, ਜੋ ਸਾਡੇ ਬਾਬਾ ਸਾਹਿਬ ਨੇ ਸਾਨੂੰ ਭਾਰਤੀ ਸੰਵਿਧਾਨ ਦੇ ਵਿੱਚ ਲਿਖਿਆ ਹੈ, ਉਸ ਦੇ ਉੱਤੇ ਚੱਲਣ ਦਾ ਔਰ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਉਸ ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਉਹਨਾਂ ਦੀ ਮਾਨਤਾ ਹੈ, ਕਿਉਂ ਮਾਨਤਾ ਹੈ, ਕਿਉਂ ਸਟੈਚੂ ਬਣੇ ਹੋਏ ਹਨ, ਕਿਉਂ ਉਹਨਾਂ ਨੂੰ ਇੰਨਾ ਜ਼ਿਆਦਾ ਮਤਲਬ ਕਿ ਦੁਨੀਆ ਚਾਹੁੰਦੀ ਹੈ, ਇਸ ਚੀਜ਼ਾਂ ਦੇ ਬਾਰੇ ਨੌਲੇਜ ਦਿੰਦੇ ਆ। ਔਰ ਮੈਂ ਤੁਹਾਨੂੰ ਸਾਰੀ ਤੁਹਾਡੀ ਟੀਮ ਨੂੰ, ਦੇਸ਼ ਦੁਨੀਆ ਨੂੰ ਬਹੁਤ ਬਹੁਤ ਮੁਬਾਰਕ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸ਼ੁਭ ਦਿਹਾੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜੋ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਪਿੰਡ ਮਾਂਗਟ ਦੀ ਸਮੂਹ ਨਗਰ ਪੰਚਾਇਤ ਵੱਲੋਂ, ਬੀ ਆਰ ਅੰਬੇਡਕਰ ਸਭਾ ਪਿੰਡ ਮਾਂਗਟ ਵੱਲੋਂ ਤੇ ਸਮੂਹ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਲਈ ਮੈਂ ਨਜ਼ੀਰ ਦਾਸ, ਜੋ ਅਧਿਆਪਕ ਪਿੰਡ ਮਾਂਗਟ, ਸਮੂਹ ਸੰਗਤਾਂ ਨੂੰ, ਸਮੂਹ ਇਲਾਕੇ ਦੀਆਂ ਅਤੇ ਸਮੂਹ ਸੰਸਾਰ ਦੀਆਂ ਸੰਗਤਾਂ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਸ ਸ਼ੁਭ ਮੌਕੇ ਤੇ ਅਸੀਂ ਸੰਕਲਪ ਲੈਂਦੇ ਹਾਂ ਕਿ ਜੋ ਉਹਨਾਂ ਦਾ ਮਿਸ਼ਨ ਹੈ, ਪੜ੍ਹੋ, ਸੰਘਰਸ਼ ਕਰੋ ਅਤੇ ਜੁੜੋ, ਉਸ ਉੱਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੋ ਸਾਰੀ ਟੀਮ ਹੈ ਪਿੰਡ ਮਾਂਗਟ ਦੀ, ਉਸਨੇ ਇਸ ਨੂੰ ਬਹੁਤ ਹੀ ਵਧੀਆ ਢੰਗ ਨਾਲ ਇਸ ਨੂੰ ਨੇਪਰੇ ਚਾੜਿਆ ਹੈ ਤੇ ਵਧੀਆ ਢੰਗ ਨਾਲ ਮਨਾਇਆ ਹੈ ਤੇ ਇਸ ਤੋਂ ਸਾਨੂੰ ਬਹੁਤ ਹੀ ਸਿੱਖਿਆ ਮਿਲੀ ਹੈ ਤੇ ਅੱਗੇ ਤੋਂ ਵੀ ਅਸੀਂ ਇਹ ਜਨਮ ਦਿਹਾੜੇ ਹੋਰ ਵਧੀਆ ਢੰਗ ਨਾਲ ਮਨਾਵਾਂਗੇ ਅਤੇ ਆਪਣੇ ਬੱਚਿਆਂ ਨੂੰ ਪੜ੍ਹਾਈ ਪ੍ਰਤੀ ਪ੍ਰੇਰਿਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲ ਚੰਦ, ਗ੍ਰਾਮ ਪੰਚਾਇਤ ਮਾਂਗਟ ਸਰਪੰਚ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਆਪਣੀ ਪੂਰੀ ਗ੍ਰਾਮ ਪੰਚਾਇਤ ਵੱਲੋਂ ਇਸ ਦਿਹਾੜੇ ਤੇ ਸਾਰੀਆਂ ਵੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਦਾ ਜੋ ਦਿਨ ਹੈ, ਇਹ ਸਾਡੇ ਨੌਜਵਾਨ ਬੱਚਿਆਂ ਨੇ ਔਰ ਪਿੰਡ ਦੇ ਸਮੂਹ ਵਾਸੀਆਂ ਨੇ ਰਲ ਮਿਲ ਕੇ ਇਹ ਯਤਨ ਕੀਤਾ ਤਾਂ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਜੋ ਮਿਸ਼ਨ ਹੈ ਉਹ ਘਰ ਘਰ ਪਹੁੰਚਾਇਆ ਜਾਵੇ ਔਰ ਜੋ ਉਹਨਾਂ ਨੇ ਸਮਾਜ ਲਈ ਕੀਤਾ, ਅਸੀਂ ਸਾਰੇ ਰਲ ਕੇ ਉਹ ਸਮਾਜ ਲਈ ਅਸੀਂ ਯੋਗਦਾਨ ਪਾ ਸਕੀਏ। ਇਹੀ ਇਸ ਪ੍ਰੋਗਰਾਮ ਦਾ ਮਿਸ਼ਨ ਹੈ ਔਰ ਬੱਚਿਆਂ ਦੀ ਪਹਿਲੀ ਕੋਸ਼ਿਸ਼ ਹੈ। ਉਮੀਦ ਹੈ ਅੱਗੇ ਤੋਂ ਹੋਰ ਵੀ ਵਧੀਆ ਢੰਗ ਨਾਲ ਔਰ ਘਰ ਘਰ ਜਾ ਕੇ ਇਹ ਸੁਨੇਹਾ ਦਿੱਤਾ ਜਾਊਗਾ ਔਰ ਆਪਸੀ ਭਾਈਚਾਰੇ ਦਾ ਸਬੂਤ ਇਹ ਹੈ ਕਿਉਂਕਿ ਸਾਡੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ, ਸਾਰੇ ਵਰਗਾਂ ਦੇ ਲੋਕ ਇਸ ਪ੍ਰੋਗਰਾਮ ਵਿੱਚ ਸ਼ਾਮਲ ਆ। ਅਸੀਂ ਉਮੀਦ ਕਰਦੇ ਹਾਂ ਔਰ ਸਾਰੇ ਨਗਰ ਨਿਵਾਸੀ ਇਸ ਤਰ੍ਹਾਂ ਰਲ ਮਿਲ ਕੇ ਇਹ ਪ੍ਰੋਗਰਾਮ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ।
ਜੈ ਭੀਮ, ਜੈ ਭੀਮ, ਜੈ ਭਾਰਤ। ਮੈਂ ਪੰਚਾਇਤ ਮੈਂਬਰ ਅਵਤਾਰ ਸਿੰਘ ਤਾਰੀ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸ਼ਿਵ ਸ਼੍ਰੀ ਗੁਰੂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਦੀਆਂ ਸਾਰੇ ਪ੍ਰਬੰਧਕ ਕਮੇਟੀਆਂ ਵੱਲੋਂ ਲੱਖ ਲੱਖ ਮੁਬਾਰਕਾਂ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਆਪਣਾ ਸ਼ੁਭ ਨਾਮ?
ਮਾਸਟਰ ਕੇਵਲ ਮਾਂਗਟ।
ਹਾਂਜੀ, ਅੱਜ ਅੰਬੇਦਕਰ ਜਯੰਤੀ ਬਾਰੇ ਤੁਸੀਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਨੌਜਵਾਨਾਂ ਦੀ ਕੋਈ ਸੋਚ ਆ। ਜੇ ਸੋਚ ਉੱਤੇ ਬੂਰ ਪਵੇ ਤਾਂ ਸਾਡਾ ਜਿਹੜਾ ਸਮਾਜ ਆ, ਨੌਜਵਾਨ ਯੂਥ ਪੀੜ੍ਹੀ ਆ ਸਾਡੀ, ਉਹ ਨਸ਼ਿਆਂ ਦੀਆਂ ਕੁਰੀਤੀਆਂ ਤੋਂ ਜਾਂ ਹੋਰ ਬੁਰਾਈਆਂ ਤੋਂ ਬਚ ਸਕਦੀ ਆ, ਕਿਉਂਕਿ ਬਾਬਾ ਸਾਹਿਬ ਦੀ ਜਿਹੜੀ ਸੋਚ ਆ, ਇਹਨੂੰ ਜਦ ਲੈ ਕੇ ਅਸੀਂ ਚੱਲਾਂਗੇ ਤਾਂ ਸਾਡੇ ਸਮਾਜ ਵਿੱਚ ਬਰਾਬਰਤਾ ਦੀ ਗੱਲ ਹੋਊਗੀ, ਸਮਾਨਤਾ ਦੀ ਗੱਲ ਹੋਊਗੀ ਤੇ ਸਮਾਜ ਜਿਹੜਿਆ ਆਰਥਿਕ ਪੱਖ ਤੋਂ, ਸਮਾਜਿਕ ਪੱਖ ਤੋਂ ਪਛੜਿਆ ਹੋਇਆ, ਉਹ ਬਰਾਬਰ ਜੋੜਨ ਦੀ ਕੋਸ਼ਿਸ਼ ਕਰੂਗਾ ਤੇ ਹੋ ਸਕਦਾ ਤੇ ਵੱਧ ਤੋਂ ਵੱਧ ਬੱਚੇ ਸਕੂਲਾਂ ਦੇ ਵਿੱਚ ਤਾਲੀਮ ਲੈਣ ਤੇ ਪੜ੍ਹ ਲਿਖ ਕੇ ਤਾਂ ਆਪਣੇ ਜੀਵਨ ਦਾ ਨਿਰਵਾਹ ਵਧੀਆ ਕਰ ਸਕਣ।
ਹਾਂਜੀ, ਆਪਣਾ ਜਿਹੜਾ ਅੱਜ ਦਾ ਯੁੱਗ ਆ, ਉਹ ਨਸ਼ਿਆਂ ਨੂੰ ਨੌਜਵਾਨ ਜਾ ਪੀੜ੍ਹੀ ਜਾ ਰਹੀ ਆ, ਉਹਨੂੰ ਕਿੱਦਾਂ ਠੱਲ ਪਾਈ ਜਾ ਸਕਦੀ ਆ?
ਦੇਖੋ, ਜਿਹੜੀ ਨੌਜਵਾਨ ਪੀੜ੍ਹੀ ਆ, ਜੇ ਗਾਈਡ ਗਵਾਈ ਕਰਦੀ ਆ, ਇਹਨਾਂ ਨੂੰ ਗਾਈਡਾਂ ਦੀ ਲੋੜ ਆ, ਚੰਗੇ ਲੋਕ ਇਹਨਾਂ ਦੇ ਪਿੱਛੇ ਲੱਗ ਜਾਣ ਤੇ ਇਹ ਬਹੁਤ ਕੁਝ ਕਰ ਸਕਦੇ ਆ, ਕਿਉਂਕਿ ਜਿਹੜਾ ਛੇਵਾਂ ਦਰਿਆ ਵਗਦਾ ਇਹ ਤਦੇ ਰੁਕ ਸਕਦਾ ਜੇ ਸਾਡਾ ਯੂਥ ਇਹਦੇ ਵਿੱਚ ਆਪਣਾ ਪਾਰਟੀਸਪੇਟ ਕਰੂਗਾ। ਪਰ ਇਹ ਨਹੀਂ ਵੀ ਅੱਜ ਅਸੀਂ ਪ੍ਰੋਗਰਾਮ ਕਰ ਲਿਆ ਤੇ ਕੱਲ੍ਹ ਤੁਸੀਂ ਜੋ ਪਿੱਛੇ ਕਰਦੇ ਉਹੀ ਕਰਦੇ ਆਈਏ, ਤੇ ਫਿਰ ਇਹ ਪ੍ਰੋਗਰਾਮ ਕਰਾਉਣ ਦਾ ਕੋਈ ਬਹੁਤਾ ਵਧੀਆ ਫਾਇਦਾ ਨਹੀਂ ਹੋਵੇਗਾ, ਉਲਟਾ ਨੁਕਸਾਨ ਹੀ।
ਅਸੀਂ ਇਹ ਸਮੁੱਚੀ ਯੂਥ ਟੀਮ ਨੂੰ ਅਹ, ਆਪਣੇ ਡਾਕਟਰ ਬੀ ਆਰ ਅੰਬੇਡਕਰ ਦੇ ਜਨਮ ਦਿਨ ਦੀ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਉਪਰਾਲਾ ਕੀਤਾ ਨੌਜਵਾਨਾਂ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਮਿਸ਼ਨ ਨਾਲ ਜੋੜਨ ਵਾਸਤੇ ਔਰ ਨਸ਼ਿਆਂ ਤੋਂ ਦੂਰ ਕਰਨ ਵਾਸਤੇ। ਇਹੋ ਜਿਹੇ ਉਪਰਾਲੇ ਜ਼ਰੂਰੀ ਨੇ ਔਰ ਆਪਣੇ ਜ- ਅਹ, ਡਾਕਟਰ ਅੰਬੇਦਕਰ ਜੀ ਦੇ ਮਿਸ਼ਨ ਤੋਂ ਜਾਗਰਤ ਹੋ ਕੇ ਆਪਣੇ ਰਾਜ ਭਾਗ ਦੇ ਆਪ ਵਾਰਸ ਬਣ ਕੇ ਆਪਣੇ ਸਮੱਸਿਆਵਾਂ ਦਾ ਆਪ ਹੱਲ ਕਰਨ। ਜੈ ਭੀਮ, ਜੈ ਭਾਰਤ।